ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ? ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਇੱਥੇ ਮੈਂ ਕੰਮ ਧੰਦਾ ਕਰਕੇ ਫ੍ਰੀ ਹੋਈ ਸੀ ਤੇ ਅੱਜ ਮੈਂ ਕਰ ਰਹੀ ਸੀਗੀ ਡਰੈਸਿੰਗ ਟੇਬਲ ਦੀ ਸਫਾਈ, ਕਿਉਂਕਿ ਮੈਨੂੰ ਕੁਛ ਵੀ ਲੱਭਦਾ ਨਹੀਂ ਤੇ ਜੇ ਮੈਂ ਇੱਥੋਂ ਚੱਕਣ ਲੱਗਦੀ ਸੀ ਤੇ ਸਾਰਾ ਡਿੱਗ ਪੈਂਦਾ, ਓਚ ਪੋਚ ਹੀ ਹੋਇਆ ਪਿਆ ਤੇ ਮੈਨੂੰ ਖੁਦ ਨਹੀਂ ਪਤਾ ਮੇਰੀ ਕਿਹੜੀ ਚੀਜ਼ ਕਿੱਥੇ ਪਈ ਹੈ। ਪਿਛਲੇ ਸਾਲ ਸਾਨੂੰ ਬਹੁਤ ਜ਼ਿਆਦਾ ਮੈਰਿਜ ਆਈਆਂ ਸੀਗੀਆਂ, ਮਤਲਬ ਸਾਡੇ ਆਪਦੇ ਰਿਸ਼ਤੇਦਾਰਾਂ 'ਚ ਹੀ 4-5 ਮੈਰਿਜ ਸੀਗੀਆਂ, ਜਿਵੇਂ ਮਾਮਾ ਜੀ ਦੀ ਬੇਟੀ ਦੀ ਹੈ ਨਾ, ਅਤੇ ਮਾਸੀ ਦੇ ਪੋਤੇ ਪੋਤੀਆਂ ਦੀ ਅਤੇ ਮੇਰੀ ਵਿਚੋਲਨ ਦੀ ਬੇਟੀ ਦੀ ਹੈ ਨਾ, ਕਾਫੀ ਜ਼ਿਆਦਾ ਸੀ ਘਰ 'ਚੋਂ ਹੀ ਮੈਰਿਜ। ਅਤੇ ਹੁਣ ਇਸ ਵਾਰੀ ਸਾਨੂੰ ਕੋਈ ਮੈਰਿਜ ਨਹੀਂ ਆਈ ਸੀ ਅਤੇ ਮੇਰੀ ਫਰੈਂਡ ਦੀ ਮੈਰਿਜ ਸੀਗੀ ਅਤੇ ਉਹਦਾ ਫੋਨ ਆਇਆ ਸੀਗਾ ਵੀ ਤੁਸੀਂ ਆਉਣਾ ਹੀ ਆਉਣਾ। ਅਤੇ ਮੈਂ ਲੱਭ ਰਹੀ ਸੀ ਵੀ ਮੈਨੂੰ ਤਾਂ ਕੁਛ ਵੀ ਨਹੀਂ ਲੱਭ ਰਿਹਾ ਮੇਰਾ ਸਮਾਨ, ਜਵੈਲਰੀ ਹੁੰਦੀ ਹੈ ਜਿਵੇਂ ਚਲੋ ਆਪਣੇ ਕੋਲ ਹੈ ਨਾ, ਵੀ ਉਹ ਪਤਾ ਹੀ ਨਹੀਂ ਕਿੱਥੇ ਪਿਆ। ਅਤੇ ਸੂਟ ਸਾਟ ਵੀ ਹਾਲੇ ਮੈਂ ਕੱਢ ਕੇ ਦੇਖਣੇ ਸੀ ਵੀ ਕੋਈ ਡਰਾਈ ਕਲੀਨ ਕਰਾਉਣ ਵਾਲਾ ਤਾਂ ਨਹੀਂ ਜਾਂ ਪ੍ਰੈਸ ਕਰਾਉਣ ਵਾਸਤੇ ਭੇਜਣੇ ਸੀ ਹੈ ਨਾ। ਅਤੇ ਮੈਂ ਕਿਹਾ ਚਲੋ ਅੱਜ ਮੈਂ ਦੇਖਦੀ ਹਾਂ ਕੱਢ ਕੇ, ਅਤੇ ਮੈਨੂੰ ਕਈ ਚੀਜ਼ਾਂ ਇਹੋ ਜਿਹੀਆਂ ਮਿਲੀਆਂ ਵੀ ਜਿਹੜੀਆਂ ਮੈਂ ਕਦੇ ਯੂਜ਼ ਹੀ ਨਹੀਂ ਕੀਤੀਆਂ ਸੀਗੀਆਂ ਹੈ ਨਾ। ਵੈਸੇ ਵੀ ਮੈਨੂੰ ਨਾ ਮੇਕਅਪ ਕਰਨਾ ਘੱਟ ਹੀ ਆਉਂਦਾ ਹੈਗਾ, ਅਤੇ ਆਹ ਮੇਰੀ ਭਰਜਾਈ ਨੇ ਮੈਨੂੰ ਭੇਜੇ ਸੀ ਬਰੱਸ਼ ਜਿਹੇ, ਅਤੇ ਮੈਂ ਕਦੇ ਯੂਜ਼ ਨਹੀਂ ਕੀਤੇ ਹੈਗੇ ਵੀ ਕਿਵੇਂ ਇਹ ਬਲਸ਼ਰ ਲਾਉਣਾ ਅਤੇ ਕਿਵੇਂ ਸਿਸਟਮ ਜਿਹਾ ਹੈ ਨਾ, ਮੈਨੂੰ ਬਿਲਕੁਲ ਹੀ ਨਹੀਂ ਆਉਂਦਾ ਹੈਗਾ ਜ਼ਿਆਦਾ ਇਹ। ਮੈਂ ਤਾਂ ਬਸ ਸਿਰਫ ਫੇਸ ਪੈਕ ਵਗੈਰਾ ਲਾਉਂਦੀ ਹਾਂ ਅਤੇ ਸਿੰਪਲ ਮੇਕਅਪ ਜਿਵੇਂ ਚਲੋ ਜਿੰਨਾ ਕੁ ਆਪਾਂ ਨੂੰ ਆਉਂਦਾ ਹੈ ਨਾ, ਥੋੜ੍ਹੇ ਬਹੁਤੇ ਹੇਅਰ ਸਟਾਈਲ ਜਿਹੇ ਆਉਂਦੇ ਹੈਗੇ ਆ। ਰੱਖੀ ਤਾਂ ਮੈਂ ਬਹੁਤ ਕੁਛ ਬੈਠੀ ਹਾਂ, ਜਾਮ ਦਾਮ ਜਿਹਾ, ਬਹੁਤ ਸਾਰੇ ਸੂਈਆਂ, ਪਿੰਨਸ ਹੈ ਨਾ, ਅਤੇ ਇੰਨਾ ਕੁਛ ਹੈ ਨਾ, ਇੰਨੀ ਜਵੈਲਰੀ ਹੈ ਨਾ, ਹਰ ਵਾਰੀ ਲੈ ਆਈਦਾ ਅਤੇ ਬਹੁਤ ਬਹੁਤ ਸਮਾਨ ਪਿਆ ਏ, ਮਤਲਬ ਓਨਾ ਯੂਜ਼ ਨਹੀਂ ਕੀਤਾ ਹੋਣਾ।
ਤੇ ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਹੈਗੇ ਹਾਂ ਜੂਸ, ਤੇ ਇਹਦੇ ਲਈ ਮੈਂ ਲਈਆਂ ਹੈਗੀਆਂ 3 ਗਾਜਰਾਂ ਤੇ 3 ਹੀ ਮੈਂ ਔਰੇਂਜ ਲਏ ਆ।
ਚਲੋ ਜੀ।
ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਲਿਆ ਹੈਗਾ, ਸਾਫ਼ ਕਰ ਲਿਆ ਹੈਗਾ। ਹੁਣ ਇਹਦੇ ਪੀਸ ਹੀ ਕੱਟਣ ਵਾਲੇ ਬਾਕੀ ਆ। ਪਹਿਲਾਂ ਆਪਾਂ ਕਰਦੇ ਹੈਗੇ ਆ ਔਰੇਂਜ ਦੇ ਪੀਸਸ ਛਿੱਲਦੇ ਹੈਗੇ ਆ, ਪੀਲ ਆਫ ਕਰਦੇ ਹੈਗੇ ਆ ਸੰਤਰਿਆਂ ਨੂੰ। ਇਹਦੇ ਲਈ ਮੈਂ 3 ਔਰੇਂਜ ਲਏ ਆ, ਦੇਖਦੇ ਆ ਤਿੰਨਾਂ ਦੇ ਵਿੱਚੋਂ ਕਿੰਨਾ ਕੁ ਨਿਕਲਦਾ ਹੈਗਾ, ਕਿਉਂਕਿ ਕੱਲ੍ਹ ਇਹ ਨਵੇਂ ਲਿਆਂਦੇ ਆ। ਪਹਿਲਾਂ ਵਾਲਿਆਂ ਦੇ ਵਿੱਚੋਂ ਤਾਂ ਤਿੰਨਾਂ ਤਿੰਨਾਂ ਤੋਂ 2 ਗਲਾਸ ਨਿਕਲ ਜਾਂਦੇ ਸੀਗੇ। ਹੁਣ ਦੇਖਦੇ ਆ, ਨਾਲ ਮੈਂ ਚੁਕੰਦਰ ਵੀ ਪਾ ਲੈਂਦੀ ਸੀ, ਪਰ ਅੱਜ ਮੇਰੇ ਕੋਲ ਚੁਕੰਦਰ ਹੈ ਨਹੀਂ ਗਾ ਹਨਾ, ਤੇ ਇਸ ਕਰਕੇ ਮੈਂ ਜਿਹੜੇ ਦੋਨਾਂ ਚੀਜ਼ਾਂ ਦੇ ਬਣਾ ਰਹੀ ਹਾਂ। ਦੇਖੋ, ਆਪਾਂ ਨੂੰ ਛਿੱਲ ਲਿਆ ਹੈਗਾ ਜਲਦੀ ਜਲਦੀ, ਟਾਈਮ ਨਾ ਵੇਸਟ ਹੋਵੇ। ਜੇ ਆਪਾਂ video 'ਚ ਦਿਖਾਉਂਦੇ ਹਾਂ ਨਾ ਤਾਂ ਲੰਬਾ ਹੋ ਜਾਂਦਾ ਤੇ video ਲੰਬੀ ਹੋ ਜਾਂਦੀ ਹੈ। ਇਹਨੂੰ ਆਪਾਂ ਕਰ ਲਿਆ ਹੈਗਾ ਪੀਸ ਛੋਟਿਆਂ ਛੋਟਿਆਂ 'ਚ, ਬਸ ਇੰਨੇ ਇੰਨੇ ਪੀਸ ਕਰ ਲਏ ਹੈਗੇ ਆ ਜਿਹੜੇ ਕਿ ਗ੍ਰਾਈਂਡਰ ਦੇ ਵਿੱਚ ਚੰਗੀ ਤਰ੍ਹਾਂ ਚਲੇ ਜਾਣ, ਮਿਕਸਰ ਜਿਹੇ ਦੇ ਵਿੱਚ। ਤੇ ਵੱਡੀਆਂ ਗਾਜਰਾਂ ਦੇ ਨਾ ਡੰਡਲ ਹੁੰਦੇ ਆ, ਕੱਢਣੇ ਪੈਂਦੇ ਹੈਗੇ, ਨਹੀਂ ਤਾਂ ਬਹੁਤ ਮਿਕਸੀ ਦਾ ਜਿਹੜਾ ਰੌਲਾ ਜਿਹਾ ਪੈ ਜਾਂਦਾ, ਜ਼ਿਆਦਾ ਜ਼ੋਰ ਲੱਗ ਜਾਂਦਾ ਮਿਕਸੀ ਦਾ ਵਿਚਾਰੀ ਦਾ, ਆਵਾਜ਼ ਜ਼ਿਆਦਾ ਆਉਣ ਲੱਗ ਜਾਂਦੀ ਹੈ।
ਲਓ ਜੀ, ਇਹ ਆਪਾਂ ਕਰ ਲਿਆ ਹੈਗਾ ਰੈਡੀ। ਤੇ ਆਪਾਂ ਧੋ ਕੇ ਪਹਿਲਾਂ ਹੀ ਮਿਕਸਰ ਰੱਖਿਆ ਹੋਇਆ ਸੀ। ਮੇਰੇ ਕੋਲ ਹੈਗਾ ਇਹੋ ਜਿਹਾ ਮਿਕਸਰ ਤੇ ਤੁਸੀਂ ਤੁਹਾਡੇ ਕੋਲ ਕਿਹੋ ਜਿਹਾ। ਦੇਖੋ, ਪਹਿਲਾਂ ਹੀ ਮੈਂ ਵਾਸ਼ ਕਰਕੇ ਰੱਖ ਲਿਆ ਸੀ। ਆਹ ਇਹਦੇ ਪਾਰਟਸ ਹੈ। ਚਲੋ ਆਪਾਂ ਅਟੈਚ ਕਰਦੇ ਹੈਗੇ ਆ ਇਹਨਾਂ ਪਾਰਟਸ ਨੂੰ, ਆਪਾਂ ਮਿਕਸੀ ਤੇ ਲਗਾਉਂਦੇ ਹੈਗੇ ਆ, ਫਿਰ ਦਿਖਾਉਂਦੇ ਆ ਤੁਹਾਨੂੰ।
ਤੇ ਲਓ, ਇਹ ਹੈਗਾ ਆਪਣਾ ਮਿਕਸਰ। ਹੁਣ ਤਾਂ ਬਹੁਤ ਸਾਰਾ ਪੁਰਾਣਾ ਹੋ ਚੁੱਕਿਆ ਇਹ ਮਿਕਸਰ ਔਰ ਜੂਸਰ, ਇਹ ਦੋਨੇ ਚੀਜ਼ਾਂ ਹੀ ਹੈ। ਇਸ ਤਰ੍ਹਾਂ ਇਹਨੂੰ ਪਹਿਲਾਂ ਅਟੈਚ ਕਰ ਲੈਣਾ ਹੈਗਾ ਇਹਨੂੰ, ਇਸ ਚੀਜ਼ ਨੂੰ। ਇਹਦੇ ਵਿੱਚ ਹੁੰਦਾ ਵੀ ਜਿਹੜਾ ਵੇਸਟ ਮਟੀਰੀਅਲ ਹੈ ਇੱਧਰ ਆ ਜਾਊਗਾ ਤੇ ਆਹ ਜਿਹੜਾ ਲਾਇਆ ਹੈਗਾ ਇਹ ਕਟਰ ਹੈ, ਇਹਦੇ ਵਿੱਚ ਬਲੇਡ ਜੇ ਲੱਗੇ ਹੋਏ ਆ ਤੇ ਉੱਪਰ ਆਪਾਂ ਲਾ ਦੇਣਾ ਹੈਗਾ ਕੈਪ ਇੱਥੇ, ਤੇ ਦੋਨੇ ਸਾਈਡਾਂ ਤੇ ਕਲਿੱਪ ਜੇ ਬਣੇ ਹੋਏ ਆ, ਇਹਨੂੰ ਲਾਤਾ। ਇਹ ਤੋਂ ਬਾਅਦ ਆ ਅਟੈਚ ਕਰਨ ਵਾਲੇ ਕਲੱਚਰ ਜੇ ਹੁੰਦੇ ਆ ਜਿਹੜੇ ਹਨਾ ਗ੍ਰਿਪ ਕਰਦੇ ਹੈਗੇ ਆ ਵੀ ਢੱਕਣ ਜਿਹੜਾ ਖਿਸਕੇ ਨਾ, ਉਹ ਲਾ ਦਿੱਤੇ ਜਾਂਦੇ ਹੈਗੇ ਆ। ਉਹ ਦੋਨੇ ਸਾਈਡਾਂ 'ਤੇ ਹੀ ਲੱਗੇ ਹੈਗੇ ਆ, ਇਹ ਅਟੈਚ ਹੋ ਜਾਂਦੇ ਆ ਤੇ ਇਹਦੇ ਵਿੱਚ ਉਹਦੀ ਹੋਲ ਆ ਜਿਹੜਾ ਬਣਿਆ ਹੋਇਆ, ਇਹਦੇ ਵਿੱਚ ਆਪਾਂ ਜਿਹੜੀ ਵੀ ਚੀਜ਼ ਹੈ ਉਹਨੂੰ ਪਾਈ ਜਾਣਾ। ਤੇ ਇਹ ਬਣਿਆ ਹੋਇਆ ਹੈਗਾ ਇਹਨਾਂ ਨੂੰ ਮਤਲਬ ਕੀ ਕਵਾਂਗੇ ਇਹਨੂੰ ਆਪਾਂ, ਇਹ ਉੱਪਰੋਂ ਪੁਸ਼ ਕਰਨ ਵਾਲਾ ਹੈ, ਪੁਸ਼ਰ ਜਿਹਾ ਇਹ, ਤੇ ਇਹਨੂੰ ਆਪਾਂ ਧੱਕ ਦੇਣਾ ਹੁੰਦਾ ਹੈਗਾ। ਵੈਸੇ ਵੀ ਮਤਲਬ ਉਹਨੂੰ ਸੰਤਰੇ ਵਗੈਰਾ ਦੀਆਂ ਹੈ ਨਾ ਸਲਾਈਸ ਨੂੰ ਤਾਂ ਉਹ ਖੁਦ ਹੀ ਕੈਚ ਕਰ ਲੈਂਦਾ, ਆਪਾਂ ਨੂੰ ਹਾਰਡ ਚੀਜ਼ ਹੁੰਦੀ ਹੈ ਜਿਵੇਂ ਉਹਦੇ ਸਲਾਈਸ ਜਿਹੜੇ ਉਹਨੂੰ ਪੁਸ਼ ਕਰਨਾ ਪੈਂਦਾ ਹੈਗਾ। ਤੇ ਇਹਦੀਆਂ ਇੱਥੇ ਦੋ ਸਵਿਚਸ ਆ, ਜੇ ਤਾਂ ਆਪਾਂ ਇਹਨੂੰ ਇੱਕ ਸਵਿਚ ਜਿਹੜੀ ਔਰੇਂਜ ਹੈਗੀ ਆ ਉਹਨੂੰ ਤਾਂ ਆਪਾਂ ਪ੍ਰੈਸ ਕਰਕੇ ਰੱਖ ਸਕਦੇ, ਉਹਦੇ ਨਾਲ ਤਾਂ ਕੰਟੀਨਿਊਸਲੀ ਜਿਹੜਾ ਜੂਸਰ ਜਿਹੜਾ ਚੱਲਦਾ ਰਹਿੰਦਾ। ਤੇ ਇੱਕ ਨਾਲ ਦੀ ਆ ਉਹਨੂੰ ਆਪਾਂ ਮਤਲਬ ਜਿੰਨਾ ਚਿਰ ਪੁਸ਼ ਕਰਾਂਗੇ ਸਵਿਚ ਨੂੰ ਉਨਾ ਚਿਰ ਚੱਲੂਗਾ, ਹੈ ਨਾ। ਔਨ ਆਫ ਵਾਲਾ ਜੋ ਬਟਨ ਜਿਹਾ ਹੁੰਦਾ ਹੈ ਨਾ, ਇੱਕ ਇਹਦੇ ਨਾਲ ਬਿਲਕੁਲ ਹੀ ਆਫ ਕਰਨ ਵਾਲਾ ਬਣਿਆ ਹੋਇਆ। ਤੇ ਲਓ ਜੀ, ਹੁਣ ਆਪਣਾ ਇਹ ਜੂਸ ਨਿਕਲ ਗਿਆ। ਹੁਣ ਆਪਾਂ ਦੇਖਦੇ ਹੈਗੇ ਆ ਵੀ ਕਿੰਨਾ ਕੁ ਬਣਿਆ ਹੈਗਾ, ਹੈ ਨਾ। ਤੇ ਇਹ ਆਪਣਾ ਪੂਰਾ 2 ਕੱਪ ਆ ਜਿਹੜਾ 2 ਗਲਾਸ ਸਮਝ ਲਾ ਬਣ ਗਿਆ ਹੈਗਾ।
ਲਓ ਵੀ, ਜੂਸ ਤਾਂ ਆਪਣਾ ਹੋ ਗਿਆ ਹੈਗਾ ਰੈਡੀ। ਤੇ ਹੁਣ ਆਪਾਂ ਚੱਕਦੇ ਹੈਗੇ ਵੇਸਟ। ਵੇਸਟ ਬਹੁਤ ਜ਼ਿਆਦਾ ਨਿਕਲਦਾ ਹੈਗਾ, ਵੇਸਟ ਮਟੀਰੀਅਲ ਜਿਹਾ। ਆ ਦੇਖੋ ਗੰਦ ਜਿਹਾ, ਫਾਈਬਰ ਨਹੀਂ ਹੁੰਦਾ ਵੈਸੇ। ਜੇ ਆਪਾਂ ਫਰੂਟ ਖਾਂਦੇ ਹਾਂ ਤੇ ਇਹ ਆਪਣੇ ਅੰਦਰ ਜਾਂਦਾ ਤੇ ਆਪਣੀ ਜਿਹੜੀ ਪੇਟ ਦੀ ਕਲੀਨਿੰਗ ਕਰਦਾ, ਸਾਰੀ ਬਾਡੀ ਦੀ ਕਲੀਨਿੰਗ ਕਰਦਾ, ਇਹ ਫਾਈਬਰ ਹੁੰਦਾ। ਤਾਂ ਹੀ ਉਹ ਕਹਿੰਦੇ ਆ ਵੀ ਫਰੂਟ ਜ਼ਿਆਦਾ ਬੈਨੀਫੀਸ਼ੀਅਲ ਹੁੰਦੇ ਆ, ਜੂਸ ਨਾਲੋਂ ਫਰੂਟ ਜ਼ਿਆਦਾ ਲੈਣਾ ਚਾਹੀਦਾ, ਹਨਾ। ਤੇ ਕਈ ਵਾਰੀ ਮੈਂ ਤਾਂ ਹੀ ਟਲ ਜਾਂਦੀ ਹੁੰਦੀ ਹਾਂ ਜੂਸ ਬਣਾਉਣ ਤੋਂ ਵੀ ਮੈਨੂੰ ਬਹੁਤ ਜ਼ਿਆਦਾ ਸਾਫ਼ ਸਫਾਈ ਕਰਨੀ ਪਊਗੀ, ਪਹਿਲਾਂ ਸਾਰਾ ਜੁਗਾੜ ਹੈ ਜਿਹੜਾ ਹਨਾ ਇਹ ਮੈਨੂੰ ਲਾਉਣਾ ਪਊਗਾ, ਫਿੱਟ ਕਰਨਾ ਪਊਗਾ ਤੇ ਫਿਰ ਮੈਨੂੰ ਇਹ ਵਾਸ਼ ਕਰਨਾ ਪਊਗਾ, ਹਨਾ। ਤੇ ਇਹ ਸਭ ਤੋਂ ਵੱਡੀਆਂ ਦਿੱਕਤਾਂ ਹੁੰਦੀਆਂ ਤੇ ਪੀ ਕੇ ਆਪਾਂ 2 ਮਿੰਟਾਂ 'ਚ ਪਰੇ ਜਾਂਦੇ ਹੈਗੇ ਆ, ਹਨਾ। ਤੇ ਇਹੀ ਕੰਮ ਵਾਸਤੇ ਜਿਹੜੀ ਟਲ ਜਾਈਦਾ, ਚਲੋ ਫਿਰ ਕਦੇ ਕਦੇ ਕਰਨਾ ਵੀ ਪੈਂਦਾ ਨਾ।
ਤੇ ਲਓ ਜੀ, ਹੁਣ ਵਾਰੀ ਆ ਗਈ ਹੈਗੀ ਆ ਭਾਂਡੇ ਧੋਣ ਦੀ। ਤੇ ਬਰਤਨ ਜਿਹੜੇ ਕਾਫੀ ਜ਼ਿਆਦਾ ਇਹਦੇ ਪਾਰਟਸ ਜਿਹੇ ਹੋ ਜਾਂਦੇ ਹੈਗੇ ਆ, ਉਹ ਹੋ ਗਏ ਆ।
ਆਪਾਂ ਇੱਧਰਲੇ ਪਾਸੇ ਛੱਡ ਲਿਆ ਗਰਮ ਪਾਣੀ। ਇੱਧਰਲੀ ਜਿਹੜੀ ਇੱਕ ਟੈਪ ਹੈ ਉਹ ਗਰਮ ਪਾਣੀ ਨਾਲ, ਮਤਲਬ ਬਾਥਰੂਮ ਵਾਲਾ ਜਿਹੜਾ ਗੀਜ਼ਰ ਹੈ ਨਾ, ਉਹਦੇ ਨਾਲ ਹੀ ਅਟੈਚ ਕੀਤੀ ਹੋਈ ਹੈ। ਚਲੋ ਇਹ ਸੌਖਾ ਹੋ ਜਾਂਦਾ ਵੀ ਗਰਮ ਪਾਣੀ ਨਾਲ ਥੋੜ੍ਹੇ ਸੌਖੇ ਹੋ ਜਾਂਦੇ ਧੋਣੇ, ਨਹੀਂ ਤਾਂ ਥੋੜ੍ਹੀ ਘੋਲ ਜਿਹੀ ਹੋ ਜਾਂਦੀ ਵੀ ਠਹਿਰ ਕੇ ਧੋਵਾਂਗੇ ਹੈ ਨਾ, ਫੇਰ ਧੋਵਾਂਗੇ। ਜੇ ਤੁਹਾਨੂੰ video ਥੋੜ੍ਹੀ ਜਿਹੀ ਪਸੰਦ ਆਈ ਹੋਵੇ ਤਾਂ ਪਲੀਜ਼ ਮੈਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਪਿਆਰੇ ਪਿਆਰੇ ਕਮੈਂਟ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਕਿਸੇ ਨਵੀਂ video ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।